ਮਿਲਿਸੀ ਕੇ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚੀ ਵਿੱਚ ਰੱਖੀ ਗਈ ਹੈ। ਇੱਥੇ ਮੁੱਖ ਅਫਸਰ ਸਾਹਿਬ ਨੇ ਨੌਕਰ ਤੇ ਪੁੱਛ ਕੇ ਉਹਦੀ ਪਤਨੀ ਕਰਨਜੀਤ कौर ਦੇ ਬਿਆਨ ਤੇ ਉਹਦੇ بیٹے ਬਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ। ਇਹ ਰਾਤ ਨੂੰ ਇਹ ਧੀ ਰਾਤ 9 ਵਜੇ ਦੀ ਗੱਲ ਹੈ ਮ੍ਰਿਤਕ ਪਰਮਜੀਤ ਸਿੰਘ ਦੇ بیٹے ਬਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ ਪਰ ਪਰਮਜੀਤ ਮ੍ਰਿਤਕ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬਿਲਾ ਲਓ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਤੋਪਾਈ ਕਰਨ ਲੱਗਿਆ ਇਹਨੂੰ ਰੌਲਾ ਸੁਣ ਕੇ ਗਵੰਡੀ ਕਮਲਜੀਤ ਸਿੰਘ ਆ ਗਿਆ ਇੱਥੇ ਇਹਨੇ ਚਾ ਕੇ ਸੁਰਿੰਦਰ ਪੀ ਸਿੰਘ ਆਪਣੇ ਪਿਤਾ ਦੇ ਰੱਤੇ ਕਪੜੇ ਕੱਟਣ ਵਾਲੀ ਕੈਂਚੀ ਦੇ ਬਾਰ ਕਰੇ ਜਿਸ ਨਾਲ ਉਹਦੀ ਜਾਨ ਵੀ ਹੋ ਗਿਆ ਕਾਫੀ ਬਰਨਾ ਉਥੇ ਸਿਵਲ ਹਸਪਤਾਲ ਕਰਮਜੀਤ ਸਿੰਘ ਉਹਨੇ ਲੈ ਕੇ ਆਏ ਜਿੱਥੇ ਉਹਦੀ ਮ੍ਰਿਤਕ ਕਰਾ ਦਿੱਤਾ ਮਾਮਲਾ ਦਰਤੀ ਕੱਲੇ ਰਣਜੀਤ ਕੌਰ ਦੇ ਬਿਆਨ ਤੇ ਅਕੀ ਪੋਸਟਮਾਰਟਮ ਕਰਾ ਕੇ ਜੋ ਵੀ ਜੈਸੀ ਵੀ ਸੂਤਕੀ ਦ੍ਰਿਸ਼ ਨਹੀਂ ਪੜਕੇ ਕਰਬੇਮ ਚ ਦੇਂਦੀ ਜੀ